ਜੀ, ਤੁਹਾਡਾ ਨਾਮ?
ਮੈਂ ਬਹਾਦਰ ਸਿੰਘ ਬਟਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾ ਗਾਗਾ। ਆਪਦੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਵੀ ਜਿਹੜਾ ਆਹ ਥਾਣੇ ਦੇ ਅੱਗੇ ਪੱਕਾ ਮੋਰਚਾ ਲੱਗਿਆ ਹੋਇਆ ਹੈ, ਜਾਣੀ ਕਿ ਇਹ ਚੱਲਦਾ ਰਹੂਗਾ। ਇਹਦੇ ਵਿੱਚ ਮਸਲਾ ਇਹ ਬਣਦਾ ਹੈ, ਸਾਡੀ ਬੇਟੀ ਗੁਰਪ੍ਰੀਤ ਕੌਰ ਲੇਲਾਂ ਤੋਂ ਪਿੰਡ ਕੌਰੀਆਂ ਵਿਖੇ ਕਿਸਾਨ ਜਗਦੀਪ ਸਿੰਘ ਬਾਪ ਦਾ ਨਾਂ ਭੀਮ ਸਿੰਘ ਸੱਤ ਸਾਲ ਪਹਿਲਾਂ ਵਿਆਹੀ ਸੀ। ਉਹ ਲੜਕੀ ਜਿਹੜੇ ਪਰਿਵਾਰ 'ਚ ਵਿਆਹੀ ਗਈ ਹੈ, ਉਹ ਲਾਲਚੀ ਪਰਿਵਾਰ ਹੈ। ਸ਼ੁਰੂ ਸ਼ੁਰੂ 'ਚ ਤੰਗ ਕਰਨ ਲੱਗੇ ਤੇ ਦਾਜ ਦੀ ਮੰਗ ਵੀ ਕਰਦੇ ਰਹੇ ਹੈ। ਦਾਜ ਦੀ ਮੰਗ ਦੇ ਤਹਿਤ ਬੇਟੀ ਦੇ ਇੱਕ ਬੇਟੀ ਹੋਈ, ਜਿਹੜੀ ਅੱਜ ਲਗਭਗ ਪੰਜ ਕੁ ਸਾਲ ਦੀ ਹੈ। ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਸਾਨੂੰ ਮੁੰਡਾ ਚਾਹੀਦਾ ਹੈ। ਉਸ ਤੋਂ ਬਾਅਦ ਉਹਦੀ ਕੁੱਟਮਾਰ ਕੀਤੀ, ਉਹਦੇ ਉੱਤੇ ਇੱਕ ਵਾਰ ਲੜਕੀ ਦੇ ਉੱਪਰ ਫਾਇਰ ਵੀ ਹੋਇਆ, ਜਿਹੜੀ ਉਹ ਮੰਜੇ ਦੇ ਉੱਪਰ ਨਿਸ਼ਾਨ ਪਏ ਹੋਏ ਆ ਅਤੇ ਇੱਕ ਭਰੂਣ ਵੀ ਡਗਾਤਾ ਲੜਕੀ ਦਾ। ਭਾਰਤੀ ਕਿਸਾਨ ਏਕਤਾ ਉਗਰਾਹਾਂ ਉਹਨੂੰ ਸਾਡੀ ਜਿਹੜੀ ਧੀ ਹੈ, ਉਹ ਸਮਾਜ ਦੀ ਧੀ ਹੈ, ਉਹਦੇ ਨਾਲ ਧੱਕਾ ਹੋਇਆ। ਬਣਦੀਆਂ ਧਾਰਾਵਾਂ ਦੇ ਤਹਿਤ ਇਹ ਥਾਣੇ ਚੋਂ, ਡਿਪਟੀ ਦਫ਼ਤਰ ਚੋਂ ਕੁਝ ਸਮਾਂ ਪਹਿਲਾਂ ਇੱਥੋਂ ਬਕਾਇਦਾ ਫਰਮਾਇਸ਼ ਹੋਈ ਹੈ ਵੀ ਪਰਚਾ ਹੋਣਾ ਚਾਹੀਦਾ ਹੈ। SANGRUR ਐਸ ਪੀ ਐਚ ਜੋ ਵਿਰਕ ਸਾਹਿਬ ਨੇ, ਉਹਨਾਂ ਨੇ ਉਸ ਫਾਈਲ ਨੂੰ ਬੰਦ ਕਰਤਾ, ਜਾਣੀ ਕਿ ਉਹਨਾਂ ਨੇ ਮੋਟੀ ਰਿਸ਼ਵਤ ਲਈ ਹੈ। ਰਿਸ਼ਵਤ ਦੇ ਆਦੀ ਨੇ ਉਹ, ਝੂਠ ਬੋਲਣ ਦੇ ਆਦੀ ਨੇ। ਤੇ ਕੁੜੀ ਦੇ ਬਾਰੇ ਇਹੋ ਜਿਹੇ ਸ਼ਬਦ ਬੋਲਦੇ ਨੇ ਵੀ ਇਹ ਕੁੜੀ ਨੂੰ ਜੀ ਭੂਤ ਪ੍ਰੇਤ ਹੈ ਜੀ, ਇਹਦਾ ਇਲਾਜ ਕਰਾ ਲਓ। ਇਹੋ ਜਿਹੇ ਸ਼ਬਦ ਉਹਨਾਂ ਨੇ ਬੋਲੇ। ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੀ ਤਰਫੋਂ, ਸਮੁੱਚੇ ਲੋਕਾਂ ਦੀ ਤਰਫੋਂ ਇਹ ਮੰਗ ਕਰਦੇ ਹਾਂ ਕਿ ਜੋ ਸਹੁਰਾ ਪਰਿਵਾਰ ਹੈ ਜਗਦੀਪ ਸਿੰਘ ਭੀਮ ਸਿੰਘ, ਉਹਦੇ ਉੱਤੇ ਕਾਨੂੰਨੀ ਧਾਰਾਵਾਂ ਦੇ ਤਹਿਤ ਘੱਟੋ ਘੱਟ ਪੰਜ ਧਾਰਾਵਾਂ ਲਾ ਕੇ ਪੰਜ ਪਰਚੇ ਬਣਦੇ ਆ। ਜਿਵੇਂ ਦਾਜ ਦਾ ਪਰਚਾ ਹੋ ਗਿਆ, ਜਿਹੜਾ ਭਰੂਣ ਗਿਆ ਤਾਂ ਕਤਲ ਦਾ ਪਰਚਾ ਹੋ ਗਿਆ, ਕੁੱਟਮਾਰ ਦਾ, ਧਮਕੀਆਂ ਦਾ। ਇੱਥੋਂ ਤੱਕ ਕਿ ਚਾਰ ਸਾਢੇ ਚਾਰ ਸਾਲ ਲੜਕੀ ਦਾ ਜਿਹੜਾ ਤਨਖਾਹ ਹੈ, ਸਾਰੀ ਤਨਖਾਹ ਉਹ ਪਰਿਵਾਰ ਹੜੱਪਦਾ ਰਿਹਾ।
ਇਹ ਪ੍ਰਸ਼ਾਸਨ ਦਾ ਕੰਮ ਸੀ, ਇਹ ਪੁਲਿਸ ਦਾ ਕੰਮ ਸੀ ਜਿਹੜਾ ਜਥੇਬੰਦੀਆਂ ਕਰ ਰਹੀਆਂ। ਅਸੀਂ ਇਹ ਸੱਚਾਈ ਦੇ ਤੌਰ ਤੇ ਕਹਿਣਾ ਚਾਹੁੰਦੇ ਹਾਂ ਵੀ ਜੋ ਪਰਚਾ ਬਣਦਾ ਉਸ ਦੋਸ਼ੀਆਂ ਦੇ ਉੱਪਰ, ਕੌਰੀ ਵਾਲਿਆਂ ਦੇ ਉੱਪਰ ਹੋਣਾ ਚਾਹੀਦਾ। ਸੰਘਰਸ਼ ਜਾਰੀ ਹੈ, ਆਉਣ ਵਾਲੇ ਦਿਨਾਂ 'ਚ ਇਹਨੂੰ ਕਰੜਾ ਕਰਾਂਗੇ, ਜ਼ਿਲ੍ਹੇ ਦੀ ਸਲਾਹ ਲਵਾਂਗੇ ਤੇ ਪੰਜਾਬ ਦੀ ਸਲਾਹ ਲਵਾਂਗੇ। ਆਉਂਦੇ ਦਿਨਾਂ ਵਿੱਚ ਇਸ ਨੂੰ ਹੋਰ ਤੇਜ਼ ਕਰਦੇ।
ਜੇ ਪੁਲਿਸ ਪ੍ਰਸ਼ਾਸਨ ਨਹੀਂ ਕੁਝ ਕਰਦਾ ਤਾਂ ਜਥੇਬੰਦੀ ਅੱਗੇ ਕੀ ਐਕਸ਼ਨ ਲਊਗੀ?
ਜੇ ਪੁਲਿਸ ਪ੍ਰਸ਼ਾਸਨ ਨਹੀਂ ਜਾਗਦਾ ਤਾਂ ਆਪਣੇ ਬਹੁਤ ਐਕਸ਼ਨ ਨੇ, ਉਹ ਐਕਸ਼ਨ ਮਤਲਬ ਆਪਾਂ ਫੌਰੀ ਤੌਰ ਤੇ ਉਹਦੀ ਅਨਾਉਂਸ ਕਰਾਂਗੇ, ਦੱਸਾਂਗੇ, ਜਾਣੀ ਚੂੜੀ ਕਸਾਂਗੇ, ਜਿਵੇਂ ਪੰਜਾਬੀ ਕਹਿੰਦੇ ਵੀ ਚੂੜੀ ਕਸਾਂਗੇ, ਤੇਜ਼ ਤਾਂ ਕਰੜੇ ਸੰਘਰਸ਼ ਹੈ ਜਿਹੜੇ ਹੋਰ ਕਰਾਂਗੇ।
ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰੇਸ਼ ਕੁਮਾਰ, ਬਲਾਕ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਲਹਿਰਾ।
ਅੱਜ ਇਸ ਧਰਨੇ 'ਚ ਬੈਠੇ ਹੋ ਤੁਸੀਂ, ਇਹਦਾ ਕੀ ਮੰਤਵ ਹੈ ਜੀ?
ਦੇਖੋ, ਇਹ ਜਿਹੜਾ ਧਰਨਾ ਲੱਗਿਆ ਹੋਇਆ ਹੈ, ਇਹ ਸਾਡੀ ਧੀ ਹੈ ਗੁਰਪ੍ਰੀਤ ਕੌਰ, ਲੇਲ ਖੁਰਦ ਪਿੰਡ ਤੋਂ, ਉਹ ਕੌਰੀਆਂ ਵਿਆਹੀ ਹੋਈ ਸੀ। ਜਿਹੜਾ ਉਹ ਪਰਿਵਾਰ ਹੈ, ਉਹ ਉਸ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਰਿਹਾ। ਕਾਫੀ ਕੁਛ ਉਹ ਕੁੜੀ ਨਾਲ ਬੀਤਿਆ, ਕਾਫੀ ਲੰਬਾ ਸਮਾਂ। ਜਿਸ ਤਰ੍ਹਾਂ ਅਸੀਂ ਧੀਆਂ ਨੂੰ ਸਿੱਖਿਆ ਦਿੰਦੇ ਹਾਂ, ਉਹਨੇ ਆਪਦੀ ਜ਼ਿੰਦਗੀ, ਆਪਦਾ ਪਰਿਵਾਰ ਬਚਾਉਣ ਵਾਸਤੇ ਕਾਫੀ ਸੰਘਰਸ਼ ਜਦੋਜਹਿਦ ਕੀਤਾ। ਉਸ ਤੇ ਗੋਲੀ ਵੀ ਚਲਾਈ ਗਈ, ਜਿਹਦੇ ਨਿਸ਼ਾਨ ਵੀ ਉੱਥੇ ਮੌਜੂਦ ਨੇ। ਜਦੋਂ ਇਹ ਗੱਲ ਸਾਡੇ ਕੋਲੇ ਆਈ, ਭਾਰਤੀ ਕਿਸਾਨ ਏਕਤਾ ਉਗਰਾਹਾਂ ਨੇ ਇਹਦੀ ਪੜਤਾਲ ਕੀਤੀ ਔਰ ਪੜਤਾਲ ਦੇ ਵਿੱਚ ਉਹ ਪਰਿਵਾਰ ਜਦੋਂ ਸਾਨੂੰ ਲੱਗਿਆ ਵੀ ਦੋਸ਼ੀ ਹੈ, ਤਾਂ ਅਸੀਂ ਉਸ ਵਿਸ਼ੇ ਤੇ ਉਰੇ ਲਹਿਰੇ ਪਰਚਾ ਦਿਵਾਉਣ ਵਾਸਤੇ, ਆਪਣਾ ਕਾਰਵਾਈ ਕਰਾਉਣ ਵਾਸਤੇ ਦਰਖਾਸਤ ਦਿੱਤੀ, ਜਿਹਦੇ ਤੇ ਬਕਾਇਦਾ ਸਾਰੀ ਪੜਤਾਲ ਕਰਨ ਤੋਂ ਬਾਅਦ ਡੀਐਸਪੀ ਲਹਿਰਾ ਨੇ ਉਸ ਉਸ ਤੇ ਪਰਚਾ ਦਰਜ ਕਰਨ ਵਾਸਤੇ, ਰਿਕਮੈਂਡ ਕਰਨ ਵਾਸਤੇ ਐਸਪੀ SANGRUR ਨੂੰ ਭੇਜਿਆ। ਉਹਨਾਂ ਨੇ ਐਸਪੀ ਡੀ ਨੂੰ ਉਹ ਪਰਚੇ ਦੀ ਪੜਤਾਲ ਵਾਸਤੇ ਦੁਬਾਰੇ ਲਾਤਾ। ਔਰ ਜਿਹੜੀਆਂ ਗੱਲਾਂ ਇਹ ਪਰਿਵਾਰ ਅੱਜ ਉਰੇ ਕਹਿ ਰਿਹਾ ਹੈ ਵੀ ਉਸ ਐਸਪੀ ਡੀ ਨਵਕੀਰਤ ਸਿੰਘ ਵਿਰਕ ਸ਼ਾਇਦ ਨਾਂ ਸੀ ਉਹਨਾਂ ਦਾ, ਉਸ ਵਕਤ ਮੈਂ ਉਸ ਕੁੜੀ ਦੇ ਨਾਲ, ਉਸ ਧੀ ਦੇ ਨਾਲ ਉੱਥੇ ਅੰਦਰ ਬੈਠਾ ਸੀ। ਉਹ ਬਿਲਕੁਲ ਸੱਚ ਹੈ ਕਿ ਉਹਨੇ ਕਾਫੀ ਮੈਂਟਲੀ ਤਰੀਕੇ ਨਾਲ ਕੁੜੀ ਨੂੰ, ਜਾਣੀ ਇਹ ਕਹਿ ਦਈਏ ਵੀ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ। ਕੁੜੀ ਨੂੰ ਲੱਗਿਆ ਵੀ ਇਹ ਮੇਰੇ ਨਾਲ ਵਧੀਕੀ ਹੈ। ਸਾਨੂੰ ਵੀ ਲੱਗਿਆ ਕਿ ਇੱਕ ਮੁੱਖ ਅਫਸਰ ਜ਼ਿਲ੍ਹੇ ਦਾ ਜਿਹੜਾ ਇਹ ਕਹਿੰਦਾ ਹੋਵੇ ਵੀ ਕਿਸੇ ਸਮੇਂ ਜੀ ਮੇਰੇ ਘਰ ਵਾਲੀ ਨਾਲ ਵੀ ਇਸੇ ਤਰ੍ਹਾਂ ਹੁੰਦਾ ਸੀ, ਫਿਰ ਉਹਨੂੰ ਮੈਂ ਕਿਸੇ ਸਿਆਣੇ ਕੋਲੇ ਲੈ ਗਿਆ, ਸਿਆਣੇ ਨੇ ਉਹਨੂੰ ਥੌਲਾ ਕੀਤਾ ਜਾਂ ਧਾਗਾ ਪਾਇਆ ਵੀ ਉਦੋਂ ਬਾਅਦ ਉਹ ਠੀਕ ਹੋ ਗਈ ਜੀ। ਉਹ ਕੁੜੀ ਦੇ ਘਰ ਵਾਲੇ ਨੂੰ ਇਹ ਗੱਲ ਕਹਿੰਦਾ ਵੀ ਤੂੰ ਇਹ ਚੀਜ਼ਾਂ ਦਾ ਭਾਈ ਤੂੰ ਵੀ ਧਿਆਨ ਰੱਖਿਆ ਕਰ। ਵੀ ਦੇਖੋ, ਇੱਕ ਮੁੱਖ ਔਰ ਜ਼ਿੰਮੇਵਾਰ ਅਫਸਰ ਦਾ ਇਹ ਗੱਲ ਕਹਿਣਾ ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾਂਦਾ ਹੈ। ਅਸ ਉਸ ਤੋਂ ਬਾਅਦ ਉਹ ਪਰਚੇ ਨੂੰ ਉਹਨਾਂ ਨੇ ਠੰਡੇ ਬਸਤੇ 'ਚ ਪਾਤਾ। ਇਸ ਵਾਸਤੇ ਅਸੀਂ ਉਰੇ ਆਪਣੀ ਪੁਰਜੋਰ ਮੰਗ ਕੀਤੀ ਹੈ, ਉਰੇ ਬੈਠੇ ਹਾਂ ਲਹਿਰੇ ਥਾਣੇ ਦੇ ਮੂਹਰੇ ਔਰ ਅਸੀਂ ਪੁਰਜੋਰ ਲੜਾਈ ਲੜ ਰਹੇ ਹਾਂ ਔਰ ਇਹਨੂੰ ਮੰਤਵ ਤੱਕ ਲਿਜਾਣ ਲਈ ਜਿੰਨਾ ਸਾਡਾ ਜ਼ੋਰ ਲੱਗਿਆ ਅਸੀਂ ਲਾਵਾਂਗੇ। ਜ਼ਿਲ੍ਹਾ ਸਾਡੇ ਨਾਲ ਹੈ, ਸੂਬਾ ਸਾਡੇ ਨਾਲ ਹੈ। ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਆਪਦੀ ਸਰਕਾਰ ਕੋਲੇ, ਪ੍ਰਸ਼ਾਸਨ ਕੋਲੇ ਪਹੁੰਚਾਉਣਾ ਚਾਹੁੰਦੇ ਹਾਂ ਵੀ ਅਸੀਂ ਇਨਸਾਫ ਦੀ ਲੈਣ ਲਈ ਹਰ ਲੜਾਈ ਲੜਾਂਗੇ।